ਲਓ ਜੀ, ਆ ਦੇਖੋ ਨਾਲ ਨਾਲ ਜਿਹੜਾ ਪਹਾੜ ਹੈ, ਨਾਲ ਨਾਲ ਹੀ ਘੁੰਮਦੇ ਇਹਦੇ ਇਹਦੀ ਸਪੀਡ ਦੇ ਹਿਸਾਬ ਨਾਲ। ਆ ਦੇਖੋ ਪਾਣੀ ਕਿੰਨਾ ਹੀ ਸਪੀਡ ਨਾਲ ਪਿੱਛੇ ਛੱਡ ਕੇ ਆ ਰਿਹਾ।
ਇਹਦੇ ਵਿੱਚ ਇੱਥੇ ਘਰ ਵੀ ਬਣੇ ਹੋਏ ਨੇ। ਆਹ ਜਿਹੜੇ ਛੋਟੇ ਛੋਟੇ ਟਾਪੂ ਨੇ, ਉਹਦੇ ਤੇ ਇੱਧਰ ਇੱਧਰ ਦੇਖੋ ਘਰ ਬਣਿਆ ਹੋਇਆ ਇਹਦੇ ਉਹਦੇ ਉਹ
ਆ ਟਾਪੂ ਆ ਜੀ। ਇਹਦਾ ਰਸਤਾ ਆਹੀ ਹੈ ਜੀ ਸਮੁੰਦਰੀ ਵੱਲ ਜਦੋਂ ਆਉਣ ਵਾਲਾ।
ਨਹੀਂ, ਉੱਤੇ ਸੜਕਾਂ ਵੀ ਹੈਗੀਆਂ ਇਹਨਾਂ ਦੀ।
ਅੱਛਾ, ਉੱਪਰ।
ਉਹ ਸਾਹਮਣੇ ਇੱਧਰਲੇ ਪਾਸੇ ਘਰ ਬਣਿਆ ਥੋੜ੍ਹਾ ਇੱਧਰ ਨੂੰ ਹੋ ਕੇ ਦੇਖੋ, ਝੰਡੇ ਦੇ ਪਿਛਲੇ ਪਾਸੇ ਉਹ ਘਰ ਬਣਿਆ ਹੋਇਆ।
ਹਾਂਜੀ, ਹਾਂ, ਆ ਬਣਿਆ ਜੀ।
ਲੋਕਾਂ ਨੇ ਕਾਫੀ ਲੋਕਾਂ ਨੇ ਆਪਣੇ ਇਹ ਕੁਛ ਲੋਕ ਰਹਿੰਦੇ ਵੀ ਹੈ, ਕੁਛ ਲੋਕਾਂ ਨੇ ਇਹ ਵਕੇਸ਼ਨ ਹਾਊਸ ਵੀ ਬਣਾਏ ਹੋਏ ਆ।
ਅੱਛਾ ਜੀ।
ਔਰ ਕਿਸ਼ਤੀ ਰਾਹੀਂ ਵੀ ਆ ਸਕਦੇ ਆ ਉਹ, ਛੋਟੀਆਂ ਛੋਟੀਆਂ ਆਪਣੇ ਕਿਸ਼ਤੀਆਂ ਹੁੰਦੀਆਂ ਇਹਦੀਆਂ।
ਅੱਛਾ,
ਉਹ ਉਧਰਲੇ ਪਾਸੇ ਦੇਖੋ ਪੂਰਾ ਪਿੰਡ ਬਣਿਆ ਹੋਇਆ, ਉਹ ਸਾਹਮਣੇ ਉਹ ਸੱਜੇ ਪਾਸੇ ਸੱਜੇ ਪਾਸੇ ਜਾਓ ਉਹ।
ਹਾਂ, ਉਹ ਸਾਹਮਣੇ ਪਿੰਡ ਹੈ ਜੀ। ਤੇ ਆ ਸਾਹਮਣੇ ਜਿਹੜੇ ਵਾਈਟ ਚਿੱਟੇ ਜਿਹੇ ਦਿਖ ਰਹੇ ਆ ਘਰ ਆ ਜੀ, ਇਹ ਪਿੰਡ ਆ। ਆ ਸਾਰਾ ਇੱਥੇ ਜਿਹੜੇ ਟਾਪੂ ਦੇ ਉੱਪਰ ਆ ਸਾਰੇ, ਉਹ ਉੱਪਰ ਦੂਜੇ ਪਾਸੇ ਵੀ ਉਹ ਇੱਕ ਉਹ ਸਮੁੰਦਰੀ ਜਹਾਜ਼ ਹੋਰ ਜਾ ਰਿਹਾ ਉੱਥੋਂ। ਆ ਦੇਖ ਸਕਦੇ ਹੋ ਹੁਣ ਐ ਨਾਲ ਨਾਲ ਹੀ ਘੁੰਮ ਰਿਹਾ ਜੀ ਇਹ। ਆ ਮਕਾਨ ਆ ਜੀ, ਇਹ ਸਭ ਤੋਂ ਪੁਰਾਣਾ ਜਿਹੜਾ।